ਨਮਸਤੇ, ਸਤਿ ਸ਼੍ਰੀ ਅਕਾਲ, ਸਲਾਮ ਦੋਸਤੋ, ਤੁਹਾਡਾ ਸਵਾਗਤ ਹੈ ਇਸ ਨਵੀਂ ਵੀਡੀਓ ਵਿੱਚ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੁਨੀਆ ਦੀਆਂ 10 ਮੋਸਟ ਆਈਸੋਲੇਟਡ ਪਲੇਸ ਬਾਰੇ ਦੱਸਣ ਜਾ ਰਹੇ ਹਾਂ। ਵੀਡੀਓ ਅਖੀਰ ਤੱਕ ਜ਼ਰੂਰ ਵੇਖਣਾ। ਅਸੀਂ ਤੁਹਾਨੂੰ ਇਹਨਾਂ ਅਲੱਗ ਥਲੱਗ ਜਗ੍ਹਾ ਬਾਰੇ ਦੱਸਾਂਗੇ ਤੇ ਨਾਲ ਦੱਸਾਂਗੇ ਇੱਥੇ ਰਹਿੰਦੇ ਲੋਕਾਂ ਬਾਰੇ। ਚਲੋ ਦੋਸਤੋ, ਸ਼ੁਰੂ ਕਰਦੇ ਹਾਂ ਇਸ ਨਵੀਂ ਵੀਡੀਓ ਨੂੰ। ਜਵੇਰੀ ਵੈਲੀ, ਬ੍ਰਾਜ਼ੀਲ। ਇਹ ਬ੍ਰਾਜ਼ੀਲ ਦੇ ਪੱਛਮੀ ਵਰਖਾ ਜੰਗਲਾਂ ਦਾ ਇੱਕ ਵਿਸ਼ਾਲ ਤੇ ਉੱਭੜ ਖਾਬੜ ਖੇਤਰ ਹੈ। ਜਵੇਰੀ ਘਾਟੀ ਬ੍ਰਾਜ਼ੀਲ ਦੇ ਵਿੱਚ 8500 ਵਰਗ ਕਿਲੋਮੀਟਰ ਖੇਤਰ ਵਿੱਚ ਫੈਲੀ ਹੋਈ ਹੈ। ਇਹ ਘਾਟੀ ਐਮਾਜ਼ਾਨ ਦੇ ਜੰਗਲਾਂ ਦੇ ਵਿੱਚ ਸਥਿਤ ਹੈ। ਇਸ ਖੇਤਰ ਵਿੱਚ ਅਪਰਾਧੀ ਬੇਖੌਫ ਹੋ ਕੇ ਘੁੰਮਦੇ ਹਨ। ਪਿਛਲੇ ਕੁਝ ਸਾਲਾਂ ਵਿੱਚ ਨਸ਼ੀਲੇ ਪਦਾਰਥਾਂ ਦੇ ਵਪਾਰ ਵਿੱਚ ਬਹੁਤ ਵਾਧਾ ਹੋਇਆ ਹੈ ਇੱਥੇ ਅਤੇ ਅਵੈਧ ਰੂਪ ਵਿੱਚ ਕੀਮਤੀ ਜੰਗਲੀ ਜਾਨਵਰਾਂ ਦਾ ਸ਼ਿਕਾਰ ਵੀ ਕੀਤਾ ਜਾਂਦਾ ਹੈ। ਇੱਥੇ ਨਜਾਇਜ਼ ਰੂਪ ਵਿੱਚ ਜੰਗਲਾਂ ਦੀ ਬਹੁਤ ਜ਼ਿਆਦਾ ਕਟਾਈ ਕੀਤੀ ਜਾਂਦੀ ਹੈ। ਇਸ ਘਾਟੀ ਵਿੱਚ ਵਸਦੇ ਆਦੀਵਾਸੀ ਕਬੀਲਿਆਂ ਵਿੱਚ ਹਿੰਸਕ ਘਟਨਾਵਾਂ ਹੁੰਦੀਆਂ ਰਹਿੰਦੀਆਂ ਹਨ। ਇਸ ਘਾਟੀ ਵਿੱਚ 6000 ਲੋਕ ਵਸਦੇ ਹਨ, ਜੋ ਵੱਖ-ਵੱਖ 26 ਜਨਜਾਤੀਆਂ ਨਾਲ ਸੰਬੰਧ ਰੱਖਦੇ ਹਨ। ਇਹ ਲੋਕ ਬਾਕੀ ਦੁਨੀਆ ਦੇ ਸੰਪਰਕ ਵਿੱਚ ਆਉਣ ਤੋਂ ਬਿਨਾਂ ਰਹਿਣਾ ਪਸੰਦ ਕਰਦੇ ਹਨ। ਇਹਨਾਂ ਵਿੱਚੋਂ 19 ਜਨਜਾਤੀਆਂ ਐਸੀਆਂ ਹਨ ਜੋ ਬਾਹਰੀ ਦੁਨੀਆ ਦੇ ਲੋਕਾਂ ਨਾਲ ਕਿਸੇ ਵੀ ਤਰ੍ਹਾਂ ਦੇ ਸੰਪਰਕ ਵਿੱਚ ਆਉਣ ਉੱਤੇ ਹਿੰਸਾ ਉੱਤੇ ਉਤਰ ਆਉਂਦੀਆਂ ਹਨ। ਇਹ ਆਦੀਵਾਸੀ ਲੋਕ ਬਹੁਤ ਹੀ ਸਾਲਾਂ ਪਹਿਲਾਂ ਗੁਲਾਮੀ ਤੋਂ ਬਚਣ ਲਈ ਐਮਾਜ਼ਾਨ ਦੇ ਸੰਘਣੇ ਜੰਗਲਾਂ ਵਿੱਚ ਆਣ ਵਸੇ ਸਨ। ਕੁਝ ਸਾਲ ਪਹਿਲਾਂ ਹੀ ਸਕਾਟ ਵੈਲਸ ਵੱਲੋਂ ਆਪਣੇ ਦਲ ਨਾਲ ਇਸ ਘਾਟੀ ਦਾ ਦੌਰਾ ਕੀਤਾ ਗਿਆ ਅਤੇ ਇਸ ਘਾਟੀ ਨੂੰ ਅਤੇ ਇੱਥੇ ਵਸਦੇ ਲੋਕਾਂ ਨੂੰ ਦੁਨੀਆ ਦੇ ਸਾਹਮਣੇ ਲਿਆਂਦਾ ਗਿਆ। ਪਾਮਰਸਟਨ ਆਈਲੈਂਡ, ਨਿਊਜ਼ੀਲੈਂਡ। ਇਹ ਦੁਨੀਆ ਦੀਆਂ ਸਭ ਤੋਂ ਜ਼ਿਆਦਾ ਆਈਸੋਲੇਟਡ ਜਗ੍ਹਾ ਵਿੱਚੋਂ ਇੱਕ ਹੈ। ਇਹ ਦੁਨੀਆ ਤੋਂ ਬਹੁਤ ਹੀ ਜ਼ਿਆਦਾ ਦੂਰ ਦੁਰਾਡੇ ਵਸਿਆ ਹੋਇਆ ਹੈ। ਇਹ ਨਿਊਜ਼ੀਲੈਂਡ ਤੋਂ 3200 ਕਿਲੋਮੀਟਰ ਦੂਰ ਸਮੁੰਦਰ ਵਿੱਚ ਸਥਿਤ ਹੈ। ਇਹ 6 ਛੋਟੇ-ਛੋਟੇ ਦੀਪਾਂ ਨੂੰ ਮਿਲਾ ਕੇ ਬਣਿਆ ਹੈ। ਇਸ ਦੀ ਕੁੱਲ ਆਬਾਦੀ 62 ਲੋਕ ਹੀ ਹਨ ਅਤੇ ਉਹ ਵੀ ਇੱਕ ਹੀ ਪਰਿਵਾਰ ਨਾਲ ਸੰਬੰਧ ਰੱਖਦੇ ਹਨ। ਇਸ ਦੀਪ ਦੀ ਖੋਜ 1774 ਵਿੱਚ ਕੈਪਟਨ ਜੇਮਸ ਕੁੱਕ ਵੱਲੋਂ ਕੀਤੀ ਗਈ ਸੀ। 62 ਲੋਕਾਂ ਵਿੱਚੋਂ ਸਭ ਤੋਂ ਪਹਿਲੇ ਨਿਵਾਸੀ ਵਿਲੀਅਮਸ ਸਨ, ਜਿਨ੍ਹਾਂ ਨੇ 1863 ਵਿੱਚ ਰਾਣੀ ਵਿਕਟੋਰੀਆ ਵੱਲੋਂ ਇਹਨਾਂ ਨੂੰ ਇਹ ਦੀਪ ਦਿੱਤੇ ਜਾਣ ਤੋਂ ਬਾਅਦ ਰਹਿਣਾ ਸ਼ੁਰੂ ਕੀਤਾ। ਵਿਲੀਅਮਸ ਦੀਆਂ 3 ਸ਼ਾਦੀਆਂ ਅਤੇ 1863 ਤੋਂ 1899 ਤੱਕ 23 ਬੱਚੇ ਹੋਏ। ਉਹਨਾਂ ਦੇ ਪਰਿਵਾਰ ਵਿੱਚੋਂ ਹੀ ਹੁਣ 62 ਲੋਕ ਹਨ ਜੋ ਇੱਥੇ ਰਹਿ ਰਹੇ ਹਨ। ਇਸ ਦੀਪ 'ਤੇ ਬਹੁਤ ਜ਼ਿਆਦਾ ਸ਼ਾਂਤੀ ਹੈ, ਕਿਉਂਕਿ ਇੱਥੇ ਕੋਈ ਕਾਰ ਮੋਟਰਸਾਈਕਲ ਨਹੀਂ ਹੈ। ਇੱਥੇ ਨਾ ਹੀ ਕੋਈ ਦੁਕਾਨ, ਨਾ ਹੀ ਬਾਜ਼ਾਰ, ਨਾ ਹੀ ਕੋਈ ਬੈਂਕ ਹੈ। ਇਸ ਦੀਪ ਦੇ ਵਾਸੀ ਇੱਥੇ ਆਉਣ ਵਾਲੇ ਟੂਰਿਸਟਾਂ ਨੂੰ ਆਪਣੇ ਘਰ ਵਿੱਚ ਰੱਖਦੇ ਹਨ ਅਤੇ ਖੁੱਲ੍ਹੇ ਦਿਲ ਨਾਲ ਉਹਨਾਂ ਦਾ ਸਵਾਗਤ ਕਰਦੇ ਹਨ। ਬਾਰਿਸ਼ ਦੇ ਪਾਣੀ ਨੂੰ ਹੀ ਇਕੱਠਾ ਕੀਤਾ ਜਾਂਦਾ ਹੈ ਵਰਤਣ ਲਈ। ਇੱਥੇ ਬਿਜਲੀ ਵੀ ਦਿਨ ਵਿੱਚ ਸਿਰਫ 6 ਘੰਟੇ ਉਪਲਬਧ ਹੈ। ਬਾਹਰੀ ਦੁਨੀਆ ਦੇ ਸੰਪਰਕ ਕਰਨ ਲਈ ਇੱਕ ਟੈਲੀਫੋਨ ਸਟੇਸ਼ਨ ਬਣਾਇਆ ਗਿਆ ਹੈ। ਇਸ ਆਈਲੈਂਡ 'ਤੇ ਪਹੁੰਚਣ ਲਈ ਕਈ ਘੰਟੇ ਦੇ ਮੁਸ਼ਕਿਲ ਸਮੁੰਦਰੀ ਸਫ਼ਰ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਇਸ ਆਈਲੈਂਡ 'ਤੇ ਕੋਈ ਏਅਰਪੋਰਟ ਵੀ ਨਹੀਂ ਹੈ।
Northern Sentinel island. ਇਹ ਆਈਲੈਂਡ ਇੰਡੀਅਨ ਟੈਰੀਟਰੀ ਅੰਡੇਮਾਨ ਨਿਕੋਬਾਰ ਦਾ ਇੱਕ ਹਿੱਸਾ ਹੈ। ਇਸ ਦੀਪ ਦੇ ਵਾਸੀ ਅੱਜ ਵੀ 10,000 ਸਾਲ ਪੁਰਾਣੀ ਜ਼ਿੰਦਗੀ ਜੀ ਰਹੇ ਹਨ। ਇੱਥੇ ਰਹਿਣ ਵਾਲੇ ਆਦੀਵਾਸੀ ਲੋਕਾਂ ਨੇ ਸਿਰਫ ਆਪਣੇ ਲੋਕਾਂ ਨਾਲ ਰਹਿਣਾ ਹੀ ਚੁਣਿਆ ਹੈ। ਇਹਨਾਂ ਨੂੰ ਬਾਹਰੀ ਦੁਨੀਆ ਨਾਲ ਕੋਈ ਲਗਾਵ ਨਹੀਂ ਹੈ। ਇਹਨਾਂ ਦੇ ਵਿਰੋਧ ਦੇ ਬਾਵਜੂਦ ਜਨਵਰੀ 1991 ਨੂੰ ਭਾਰਤੀ ਮਾਨਵ ਵਿਗਿਆਨ ਵੱਲੋਂ ਇਹਨਾਂ ਨਾਲ ਪਹਿਲਾ ਸ਼ਾਂਤੀਪੂਰਵਕ ਸੰਪਰਕ ਕੀਤਾ ਗਿਆ, ਪਰ ਇਸ ਦਾ ਵੀ ਕੋਈ ਸਿੱਟਾ ਨਾ ਨਿਕਲਿਆ। ਬਾਹਰੀ ਦੁਨੀਆ ਦੇ ਸੰਪਰਕ ਵਿੱਚ ਆਉਣ ਨਾਲ ਇਹਨਾਂ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਗਈਆਂ। ਇਸ ਤੋਂ ਬਾਅਦ ਇੰਡੀਅਨ ਗੌਰਮੈਂਟ ਨੇ ਇਹਨਾਂ ਦੀਪ ਵਾਸੀਆਂ ਦੇ ਹੱਕ ਵਿੱਚ ਸਖਤ ਕਾਨੂੰਨ ਬਣਾ ਦਿੱਤੇ, ਇਹ ਕਿ ਦੁਨੀਆ ਦਾ ਕੋਈ ਵੀ ਇਨਸਾਨ ਇਸ ਦੀਪ ਦੀ ਯਾਤਰਾ ਨਹੀਂ ਕਰ ਸਕਦਾ, ਇੱਥੋਂ ਤੱਕ ਕਿ ਇਸ ਦੀਪ ਦੇ ਕੋਈ ਕੋਲ ਵੀ ਨਹੀਂ ਜਾ ਸਕਦਾ। ਇਹਨਾਂ ਦੀ ਮਰਜ਼ੀ ਨਾਲ ਇਹਨਾਂ ਨੂੰ ਇਕੱਲਿਆਂ ਛੱਡ ਦਿੱਤਾ ਗਿਆ। ਇਹ ਦੀਪ ਪੰਛੀਆਂ ਲਈ ਵੀ ਬਹੁਤ ਮਹੱਤਵਪੂਰਨ ਹੈ। ਇਸ ਦੀਪ ਦੇ ਜੀਵ ਜੰਤੂ ਅਤੇ ਬਨਸਪਤੀ ਵੀ ਅਜੇ ਤੱਕ ਅਗਿਆਤ ਹਨ। ਇਸ ਦੀਪ ਵਾਸੀਆਂ ਨੇ ਹਰ ਵਾਰ ਵਿਰੋਧ ਕਰਨ ਦੇ ਬਾਅਦ ਇਹ ਸਾਬਤ ਕਰ ਦਿੱਤਾ ਕਿ ਇਹਨਾਂ ਨੂੰ ਇਕੱਲਿਆਂ ਛੱਡ ਦਿੱਤਾ ਜਾਏ। ਮਟੂਆ ਕਾਉਂਟੀ, ਤਿੱਬਤ, ਚਾਈਨਾ। ਇਹ ਇੱਕ ਬਹੁਤ ਹੀ ਸੁੰਦਰ ਜਗ੍ਹਾ ਹੈ, ਪਰ ਬਹੁਤ ਹੀ ਜ਼ਿਆਦਾ ਆਈਸੋਲੇਟਡ ਹੈ। ਇਹ ਪੂਰਬੀ ਤਿੱਬਤ ਵਿੱਚ ਸਥਿਤ ਹੈ। ਚੀਨ ਦੀ ਇਸ ਕਾਉਂਟੀ ਦਾ ਬਾਹਰੀ ਦੁਨੀਆ ਨਾਲ ਕੋਈ ਰਾਜਮਾਰਗ ਨਹੀਂ ਜੁੜਿਆ ਹੋਇਆ। ਇਸ ਦਾ ਬਾਕੀ ਦੁਨੀਆ ਨਾਲ ਕੋਈ ਸੜਕੀ ਸੰਪਰਕ ਨਹੀਂ ਹੈ। ਬ੍ਰਹਮਪੁੱਤਰਾ ਨਦੀ ਚੀਨ ਤੋਂ ਭਾਰਤ ਵਿੱਚ ਆਉਣ ਤੋਂ ਪਹਿਲਾਂ ਇਸ ਤੋਂ ਹੋ ਕੇ ਲੰਘਦੀ ਹੈ। ਇਹ ਚੀਨ ਦੀ ਅੰਤਿਮ ਸੀਮਾ ਹੈ। ਇੱਥੇ 10,000 ਲੋਕਾਂ ਦੀ ਆਬਾਦੀ ਹੈ, ਜੋ ਲੋਕ ਮੇਨਬਾ ਅਤੇ ਲੋਆਬਾ ਜਨਜਾਤੀਆਂ ਨਾਲ ਸੰਬੰਧ ਰੱਖਦੇ ਹਨ। ਇਸ ਕਾਉਂਟੀ ਦੀ ਇੱਕ ਆਪਣੀ ਵੱਖਰੀ ਹੀ ਦੁਨੀਆ ਹੈ। ਤਿੱਬਤੀ ਧਰਮ ਗ੍ਰੰਥਾਂ ਦੇ ਅਨੁਸਾਰ ਮਟੂਆ ਬਹੁਤ ਹੀ ਖਾਸ ਮੰਨਿਆ ਗਿਆ ਹੈ। ਤਿੱਬਤੀ ਧਰਮ ਗ੍ਰੰਥਾਂ ਵਿੱਚ ਮਟੂਆ ਨੂੰ ਸਭ ਤੋਂ ਸ਼ੁੱਧ ਤੇ ਪਵਿੱਤਰ ਕਿਹਾ ਗਿਆ ਹੈ। ਇਸ ਵਿੱਚ ਕੋਈ ਦੂਜੀ ਰਾਏ ਨਹੀਂ ਕਿ ਅਧਿਆਤਮਿਕ ਲੋਕਾਂ ਲਈ ਮਟੂਆ ਕਿਸੇ ਸਵਰਗ ਤੋਂ ਘੱਟ ਨਹੀਂ ਹੈ। ਮਟੂਆ ਵਿੱਚ ਅਧਿਆਤਮਿਕਤਾ ਤੋਂ ਬਿਨਾਂ ਹੋਰ ਵੀ ਬਹੁਤ ਕੁਝ ਹੈ। ਇੱਥੇ ਲੁਕੇ ਹੋਏ ਪਹਾੜਾਂ ਵਿੱਚ ਬਹੁਤ ਸਾਰੇ ਫਲ ਪਾਏ ਜਾਂਦੇ ਹਨ, ਕਿਉਂਕਿ ਇੱਥੋਂ ਦੇ ਬਰਫੀਲੇ ਪਹਾੜਾਂ ਵਿੱਚ ਬਹੁਤ ਸਾਰੀ ਬਾਰਿਸ਼ ਵੀ ਹੁੰਦੀ ਹੈ ਅਤੇ ਬਸੰਤ ਵਰਗਾ ਮੌਸਮ ਵੀ ਹੁੰਦਾ ਹੈ। ਕਿ ਠੰਡੇ ਮੌਸਮ ਵਿੱਚ ਪਾਏ ਜਾਣ ਵਾਲੇ ਪੌਦੇ। ਇਸ ਨੂੰ ਤਿੱਬਤੀ ਬਨਸਪਤੀ ਦੀ ਖਦਾਨ ਵੀ ਕਿਹਾ ਜਾਂਦਾ ਹੈ। ਜੇਕਰ ਤੁਸੀਂ ਮਟੂਆ ਜਾਣਾ ਚਾਹੋ ਤਾਂ ਤੁਹਾਨੂੰ ਪਾਈ ਵਿਲੇਜ ਤੋਂ ਮਟੂਆ ਜਾਣ ਲਈ 4 ਦਿਨ ਪੈਦਲ ਯਾਤਰਾ ਕਰਨੀ ਪਵੇਗੀ। ਦੋਸਤੋ, ਇਸ ਲੜੀ ਵਿੱਚ ਅਗਲਾ ਹੈ ਪਿਟਕੇਸਿਮ ਆਈਲੈਂਡ। ਇਹ ਦੀਪ ਦੇ ਚਾਰੋਂ ਪਾਸੇ ਜਵਾਲਾਮੁਖੀ ਦੀਆਂ ਰਚਨਾਵਾਂ ਸਮੁੰਦਰ ਵਿੱਚੋਂ ਬਾਹਰ ਨਿਕਲੀਆਂ ਹੋਈਆਂ ਹਨ। ਇਸ ਕਾਰਨ ਇੱਥੇ ਨਾਵ ਖੜ੍ਹਾ ਕਰਨ ਲਈ ਕੋਈ ਜਗ੍ਹਾ ਨਹੀਂ ਹੈ। ਇਹ ਦੀਪ 18 ਵਰਗ ਮੀਲ ਭੂਮੀ ਦੇ ਨਾਲ ਵਸਿਆ ਹੋਇਆ ਹੈ। ਇਹ ਧਰਤੀ ਤੇ ਸਭ ਤੋਂ ਛੋਟੇ ਵਸੇ ਦੀਪਾਂ ਵਿੱਚੋਂ ਇੱਕ ਹੈ। ਇਸ ਦੀਪ ਦੀ ਆਬਾਦੀ ਬਹੁਤ ਘੱਟ ਹੈ, ਜੋ ਕਿ ਹੈ 55 ਲੋਕ। ਇੱਥੇ ਕੋਈ ਹਵਾਈ ਅੱਡਾ ਨਹੀਂ ਹੈ ਤੇ ਡਾਕਿੰਗ ਚੁਣੌਤੀਆਂ ਦੇ ਕਾਰਨ ਜ਼ਿਆਦਾ ਸਮੁੰਦਰੀ ਜਹਾਜ਼ਾਂ ਦਾ ਇਸ ਦੀਪ ਤੱਕ ਪਹੁੰਚਣਾ ਨਾਮੁਮਕਿਨ ਹੈ। ਹਾਲਾਂਕਿ ਜੋ ਲੋਕ ਇੱਥੋਂ ਦੀ ਯਾਤਰਾ ਕਰਦੇ ਹਨ, ਉਹਨਾਂ ਲਈ ਇੱਥੇ ਵੇਲਸ ਨੂੰ ਵੇਖਣਾ ਅਤੇ ਰਾਤ ਨੂੰ ਤਾਰਿਆਂ ਭਰਿਆ ਅਸਮਾਨ ਵੇਖਣਾ ਬਹੁਤ ਵਧੀਆ ਅਨੁਭਵ ਹੈ। ਇਹ ਦੀਪ ਆਪਣੇ ਅਲੱਗ ਸਵਾਦ ਵਾਲੇ ਸ਼ਹਿਦ ਦੇ ਲਈ ਵੀ ਪ੍ਰਸਿੱਧ ਹੈ। ਇਸ ਦੀਪ 'ਤੇ ਇੱਕ ਸਕੂਲ, ਇੱਕ ਸਵਾਸਥ ਕਲੀਨਿਕ ਅਤੇ ਇੱਕ ਡਾਕਘਰ ਹੈ। ਇੱਥੇ ਇੱਕ ਸਟੋਰ ਹੈ ਅਤੇ ਕੁਝ ਸੰਸਕ੍ਰਿਤਿਕ ਭਵਨ ਵੀ ਹਨ। ਇਸ ਦੀਪ ਦੇ ਬੱਚਿਆਂ ਨੂੰ ਉੱਚ ਪੱਧਰੀ ਪੜ੍ਹਾਈ ਲਈ ਨਿਊਜ਼ੀਲੈਂਡ ਬੋਰਡਿੰਗ ਸਕੂਲ ਵਿੱਚ ਭੇਜਣਾ ਪੈਂਦਾ ਹੈ। ਬਾਹਰੀ ਦੁਨੀਆ ਦੇ ਨਾਲ ਸੰਪਰਕ ਕਰਨ ਲਈ ਇੱਕਮਾਤਰ ਤਰੀਕਾ ਸਮੁੰਦਰੀ ਜਹਾਜ਼ ਹੈ, ਜੋ 2 ਮਹੀਨੇ ਵਿੱਚ ਸਿਰਫ ਇੱਕ ਵਾਰ ਇਸ ਦੀਪ ਦੀ ਯਾਤਰਾ ਕਰਦਾ ਹੈ। ਟ੍ਰਿਸਟਨ ਦਾ ਕੁਨਹਾ। ਇਹ ਦੁਨੀਆ ਦਾ ਸਭ ਤੋਂ ਦੂਰ ਸਥਿਤ ਦੀਪ ਹੈ। ਇੱਥੇ ਦੋ ਦੀਪ ਹਨ। ਮੁੱਖ ਦੀਪ ਦਾ ਨਾਮ ਟ੍ਰਿਸਟਨ ਦਾ ਕੁਨਹਾ ਹੈ। ਇਹ ਅਟਲਾਂਟਿਕ ਓਸ਼ਨ ਦੇ ਮੱਧ ਵਿੱਚ ਸਥਿਤ ਹੈ। ਇਹ ਬ੍ਰਾਜ਼ੀਲ ਤੋਂ 2000 ਮੀਲ ਅਤੇ ਦੱਖਣੀ ਅਫਰੀਕਾ ਤੋਂ 1500 ਮੀਲ ਦੂਰ ਅਟਲਾਂਟਿਕ ਓਸ਼ਨ ਦੇ ਮੱਧ ਵਿੱਚ ਸਥਿਤ ਹੈ। ਇਸ ਦੀਪ ਦੀ ਸਭ ਤੋਂ ਨੇੜਲੀ ਭੂਮੀ ਇਸ ਤੋਂ 1200 ਮੀਲ ਦੂਰ ਹੈ। ਇਸ ਦੀਪ ਦੀ ਖੋਜ 1506 ਵਿੱਚ ਟ੍ਰਿਸਟਨ ਦਾ ਕੁਨਹਾ ਨਾਂ ਦੇ ਵਿਅਕਤੀ ਦੁਆਰਾ ਕੀਤੀ ਗਈ ਸੀ। ਉਹਨਾਂ ਨੇ ਇਸ ਦੀਪ ਨੂੰ ਆਪਣਾ ਨਾਮ ਦਿੱਤਾ, ਪਰ ਉਹ ਇਸ ਦੇ ਟੇਢੇ ਮੇਢੇ ਕੰਢਿਆਂ ਕਾਰਨ ਇੱਥੇ ਉਤਰ ਨਹੀਂ ਸਕੇ ਸਨ। ਉਹਨਾਂ ਨੇ ਇਸ ਦਾ ਪਹਿਲਾ ਅਧਿਕਾਰਿਤ ਮਾਨਚਿੱਤਰ ਬਣਾਇਆ। ਉਹਨਾਂ ਤੋਂ ਬਾਅਦ 261 ਸਾਲਾਂ ਤੱਕ ਕਿਸੇ ਨੇ ਵੀ ਇਸ ਦੀਪ 'ਤੇ ਉਤਰਨ ਦੀ ਕੋਸ਼ਿਸ਼ ਨਹੀਂ ਕੀਤੀ। ਫਿਰ 1810 ਈਸਵੀ ਵਿੱਚ ਅਮਰੀਕੀ ਖੋਜਕਰਤਾ ਜੋਨਾਰਥ ਲੋਬਰਟ ਇੱਥੇ ਉਤਰੇ ਤੇ ਉਹਨਾਂ ਨੇ ਇਸ ਦੀਪ ਦੀ ਰਾਜਨੀਤਿਕ ਸਥਿਤੀ ਕਾਰਨ ਖੁਦ ਨੂੰ ਇੱਥੋਂ ਦਾ ਸ਼ਾਸਕ ਘੋਸ਼ਿਤ ਕੀਤਾ। 1816 ਵਿੱਚ ਅਮਰੀਕਾ ਦੁਆਰਾ ਇਸ ਉੱਤੇ ਆਪਣਾ ਕਬਜ਼ਾ ਘੋਸ਼ਿਤ ਕਰ ਦਿੱਤਾ ਗਿਆ। ਅੱਜ ਇਸ ਦੀਪ 'ਤੇ 267 ਲੋਕ ਰਹਿੰਦੇ ਹਨ। ਇਹਨਾਂ ਦੀ ਸੁਵਿਧਾ ਲਈ ਇੱਥੇ ਇੱਕ ਹਸਪਤਾਲ ਉਪਲਬਧ ਹੈ। ਹਾਲਾਂਕਿ ਇਹਨਾਂ ਲੋਕਾਂ ਨੂੰ ਆਪਣੇ ਸਮਾਨ ਦੀ ਪ੍ਰਾਪਤੀ ਲਈ ਹਫ਼ਤਿਆਂ ਜਾਂ ਮਹੀਨਿਆਂ ਤੱਕ ਇੰਤਜ਼ਾਰ ਕਰਨਾ ਪੈਂਦਾ ਹੈ। ਇੱਥੇ ਬਿਜਲੀ ਉਪਲਬਧ ਨਹੀਂ ਹੈ। ਬਿਜਲੀ ਦੀ ਪ੍ਰਾਪਤੀ ਲਈ ਲੋਕ ਡੀਜ਼ਲ ਜਨਰੇਟਰਾਂ ਦੀ ਵਰਤੋਂ ਕਰਦੇ ਹਨ। ਇਹਨਾਂ ਦੀਪਾਂ ਵਿੱਚ ਇੱਕ ਜਵਾਲਾਮੁਖੀ ਦੀਪ ਵੀ ਹੈ, ਜੋ ਅਖੀਰੀ ਵਾਰ 1960 ਵਿੱਚ ਫਟਿਆ ਸੀ। ਲਾ ਰਿਨਕੋਨੇਡਾ। ਇਹ ਇੱਕ ਆਈਸੋਲੇਟਿਡ ਸ਼ਹਿਰ ਹੈ। ਇਹ ਪੇਰੂ ਦੇਸ਼ ਦੇ ਇੰਡੀਜ਼ ਮਾਊਂਟੇਨ 'ਤੇ 16,700 ਫੁੱਟ ਦੀ ਉਚਾਈ 'ਤੇ ਵਸਿਆ ਹੈ। ਇਹ ਦੁਨੀਆ ਦਾ ਸਭ ਤੋਂ ਉਚਾਈ 'ਤੇ ਵਸਿਆ ਹੋਇਆ ਸ਼ਹਿਰ ਹੈ। ਇਸ ਨੂੰ ਭੁੱਲਿਆ ਹੋਇਆ ਸ਼ਹਿਰ ਵੀ ਕਹਿੰਦੇ ਹਨ। ਇਸ ਸ਼ਹਿਰ ਨੂੰ ਇਸ ਦੇ ਹਾਲਾਤਾਂ ਉੱਤੇ ਛੱਡ ਦਿੱਤਾ ਗਿਆ ਹੈ। ਇਸ ਸ਼ਹਿਰ ਵਿੱਚ ਕੋਈ ਪਾਣੀ ਦੀ ਵਿਵਸਥਾ ਨਹੀਂ ਹੈ, ਕੋਈ ਸਫਾਈ ਦੀ ਵਿਵਸਥਾ ਨਹੀਂ ਹੈ। ਦੋਸਤੋ, ਇਹ ਇੱਕ ਇੰਟਰਸਟਿੰਗ ਸ਼ਹਿਰ ਹੈ। ਇਸ ਉੱਤੇ ਮੈਂ ਇੱਕ ਅਲੱਗ ਵੀਡੀਓ ਵੀ ਬਣਾਈ ਹੈ, ਜਿਸ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਵਿੱਚ ਪਾ ਦੇਵਾਂਗਾ। ਉਹ ਵੀਡੀਓ ਜ਼ਰੂਰ ਵੇਖਣਾ, ਤੁਹਾਨੂੰ ਜ਼ਰੂਰ ਪਸੰਦ ਆਵੇਗੀ।
Supai Village, Arizona. Grand Canyon America ਵਿੱਚ ਸਭ ਤੋਂ ਵੱਧ ਵੇਖੇ ਜਾਣ ਵਾਲੀ ਸਥਾਨ ਹੈ। ਇਸ ਦੇ ਮਨਮੋਹਕ ਦ੍ਰਿਸ਼ ਅਤੇ ਰੇਗਿਸਤਾਨ ਵਿੱਚ ਰਹਿਣ ਵਾਲੇ ਜੀਵ ਵੇਖਣ ਯੋਗ ਹਨ। ਹਾਲਾਂਕਿ ਬਹੁਤ ਸਾਰੇ ਲੋਕ ਸੁਪਾਈ ਦੇ ਇਕਾਂਤ ਪਿੰਡ ਬਾਰੇ ਨਹੀਂ ਜਾਣਦੇ, ਜੋ ਗ੍ਰੈਂਡ ਕੈਨਨ ਦੇ ਇੱਕ ਕੋਨੇ ਵਿੱਚ ਸਥਿਤ ਹੈ। ਇਸ ਨੂੰ ਹਵਾਸੂ ਕੈਨਨ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇਹ ਪਿੰਡ ਹਵਾਸੂ ਪਾਈ ਸਮੁਦਾਇ ਦੇ ਲੋਕਾਂ ਦਾ ਇੱਕ ਸਮੂਹ ਹੈ। ਇਹ ਜਨਜਾਤੀ ਪਿਛਲੇ 800 ਸਾਲਾਂ ਤੋਂ ਇੱਥੇ ਨਿਵਾਸ ਕਰ ਰਹੀ ਹੈ। ਇਹ ਲੋਕ ਖੇਤੀ ਦੇ ਨਾਲ-ਨਾਲ ਜਾਨਵਰਾਂ ਦਾ ਸ਼ਿਕਾਰ ਵੀ ਕਰਦੇ ਹਨ। ਇਸ ਨੀਲੇ ਸੁਪਾਈ ਝਰਨੇ ਨੇ ਇਹਨਾਂ ਨੂੰ ਆਪਣਾ ਨਾਮ ਅਤੇ ਜੀਵਨ ਲਈ ਪਾਣੀ ਵੀ ਦਿੱਤਾ ਹੈ। ਇਸ ਪਿੰਡ ਵਿੱਚ 208 ਲੋਕ ਰਹਿ ਰਹੇ ਹਨ। ਇਹ ਪਿੰਡ ਬਹੁਤ ਹੀ ਜ਼ਿਆਦਾ ਇਕਾਂਤ ਹੈ। ਪੂਰੇ ਅਮਰੀਕਾ ਵਿੱਚ ਇਹ ਹੀ ਇੱਕ ਅਜਿਹਾ ਪਿੰਡ ਹੈ ਜੋ ਅੱਜ ਵੀ ਪਾਣੀ ਦੀ ਪ੍ਰਾਪਤੀ ਕਰਨ ਲਈ ਖੱਚਰਾਂ ਦੀ ਵਰਤੋਂ ਕਰਦਾ ਹੈ। ਇਹ ਲੋਕ ਇਸ ਦੇ ਨਾਲ-ਨਾਲ ਆਪਣੇ ਹੋਰ ਸਮਾਨ ਦੀ ਪ੍ਰਾਪਤੀ ਲਈ ਵੀ ਖੱਚਰਾਂ ਦੀ ਵਰਤੋਂ ਕਰਦੇ ਹਨ। ਅਮਰੀਕਾ ਵੱਲੋਂ ਇਹਨਾਂ ਉੱਪਰ ਇੱਕ ਟਿਕਟ ਵੀ ਜਾਰੀ ਕੀਤਾ ਗਿਆ ਹੈ, ਜੋ ਇਹਨਾਂ ਲਈ ਬਹੁਤ ਸਨਮਾਨ ਦੀ ਗੱਲ ਹੈ। ਸੁਪਾਈ ਦੀ ਸੁੰਦਰਤਾ ਵੇਖਣ ਲਈ ਸਭ ਦਾ ਸਵਾਗਤ ਹੈ, ਪਰ ਉੱਥੇ ਪਹੁੰਚਣਾ ਕੋਈ ਆਸਾਨ ਕੰਮ ਨਹੀਂ ਹੈ। ਇੱਥੇ ਕੋਈ ਪੱਕੀ ਸੜਕ ਨਹੀਂ ਜਾਂਦੀ। ਉੱਥੇ ਪਹੁੰਚਣ ਲਈ 56 ਕਿਲੋਮੀਟਰ ਪੈਦਲ ਦੂਰੀ ਤੈਅ ਕਰਨੀ ਪੈਂਦੀ ਹੈ, ਜੋ ਕਿ ਹੁਲਾ ਹਾਈ ਪਹਾੜੀ ਦੀ ਚੋਟੀ ਤੋਂ ਸ਼ੁਰੂ ਹੁੰਦੀ ਹੈ। ਨਾਮੂਲੀ ਪਰਬਤ। ਇਹ ਅਫਰੀਕਨ ਦੇਸ਼ ਮੋਜ਼ਾਮਬੀਕ ਵਿੱਚ ਹੈ। ਇਹ ਪਰਬਤ 419 ਮੀਟਰ ਉੱਚਾ ਗ੍ਰੇਨਾਈਟ ਮੋਨੋਲਿਥ ਦਾ ਹੈ। ਇਹ ਦੁਨੀਆ ਦੇ ਪ੍ਰਸਿੱਧ ਪਹਾੜਾਂ ਵਿੱਚੋਂ ਇੱਕ ਹੈ। ਇਸ ਦੇ ਆਸ-ਪਾਸ ਵਰਖਾ ਜੰਗਲ ਅਤੇ ਘਾਹ ਦੇ ਮੈਦਾਨ ਹਨ। ਇਸ ਪਰਬਤ ਦਾ ਇੱਕ ਉੱਪਰੀ ਹਿੱਸਾ ਅਕਸਰ ਬੱਦਲਾਂ ਵਿੱਚ ਛਿਪਿਆ ਰਹਿੰਦਾ ਹੈ। ਇੱਥੋਂ ਦੇ ਸਥਾਨੀ ਲੋਕ ਇਸ ਪਰਬਤ ਨੂੰ ਬਹੁਤ ਪਵਿੱਤਰ ਮੰਨਦੇ ਹਨ। ਇਹ ਇਲਾਕਾ ਬਾਕੀ ਦੁਨੀਆ ਨਾਲੋਂ ਬਹੁਤ ਜ਼ਿਆਦਾ ਹੀ ਆਈਸੋਲੇਟਡ ਹੈ। ਇਸ ਦੇ ਆਸ-ਪਾਸ ਪਹੁੰਚਣਾ ਵੀ ਬਹੁਤ ਜ਼ਿਆਦਾ ਮੁਸ਼ਕਲ ਹੈ, ਪਰ ਫਿਰ ਵੀ ਕੁਝ ਪਰਬਤ ਰੋਹੀ ਇੱਥੇ ਪਹੁੰਚ ਕੇ ਇਸ ਉੱਤੇ ਚੜ੍ਹਨਾ ਪਸੰਦ ਕਰਦੇ ਹਨ। ਉਟਕੇਗਵਿਕ, ਅਲਾਸਕਾ। ਇਹ ਅਮਰੀਕਾ ਦਾ ਸਭ ਤੋਂ ਉੱਤਰੀ ਸ਼ਹਿਰ ਹੈ। ਇਸ ਨੂੰ ਪਹਿਲਾਂ ਬੈਰੋ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਇਹ ਸ਼ਹਿਰ ਅਟਲਾਂਟਿਕ ਸਰਕਲ ਤੋਂ ਕਾਫੀ ਉੱਪਰ ਹੈ। ਇਹ ਇੱਕ ਬਹੁਤ ਹੀ ਜ਼ਿਆਦਾ ਠੰਡਾ ਸ਼ਹਿਰ ਹੈ। ਇੱਥੇ ਮੌਸਮ ਬੇਹੱਦ ਖਰਾਬ ਰਹਿੰਦਾ ਹੈ। ਫਿਰ ਵੀ ਇੱਥੇ ਲੋਕ 500 ਈਸਵੀ ਤੋਂ ਰਹਿ ਰਹੇ ਹਨ। ਇਸ ਦੀ ਖੋਜ 1826 ਵਿੱਚ ਫਰੈਡਰਿਕ ਵਿਚੀ ਦੁਆਰਾ ਕੀਤੀ ਗਈ ਸੀ। ਇਸ ਦਾ ਨਾਮ ਪ੍ਰਸਿੱਧ ਬ੍ਰਿਟਿਸ਼ ਪ੍ਰਮੋਟਰ ਜਾਨ ਬੈਰੋ ਦੇ ਨਾਮ 'ਤੇ ਰੱਖਿਆ ਗਿਆ ਸੀ, ਪਰ ਬਾਅਦ ਵਿੱਚ ਇੱਥੋਂ ਦੇ ਮੂਲ ਨਿਵਾਸੀਆਂ ਨੇ ਇਸ ਦਾ ਨਾਮ ਬਦਲ ਦਿੱਤਾ। ਇੱਥੇ ਤਾਪਮਾਨ ਬਹੁਤ ਜ਼ਿਆਦਾ ਮਾਈਨਸ ਵਿੱਚ ਰਹਿੰਦਾ ਹੈ। ਇੱਥੇ ਪਹੁੰਚਣ ਲਈ ਕੋਈ ਸੜਕ ਨਹੀਂ ਹੈ, ਇਸ ਲਈ ਇੱਥੇ ਸਿਰਫ ਹਵਾਈ ਜਹਾਜ਼ ਦੁਆਰਾ ਹੀ ਪਹੁੰਚਿਆ ਜਾ ਸਕਦਾ ਹੈ। ਇੱਥੇ ਸੂਰਜ ਨਵੰਬਰ ਵਿੱਚ ਡੁੱਬਦਾ ਹੈ ਅਤੇ ਫਿਰ ਇੱਕ ਲੰਬੀ ਕਾਲੀ ਰਾਤ ਸ਼ੁਰੂ ਹੋ ਜਾਂਦੀ ਹੈ, ਜੋ ਕਿ 65 ਦਿਨਾਂ ਤੱਕ ਜਾਰੀ ਰਹਿੰਦੀ ਹੈ। 65 ਦਿਨਾਂ ਤੱਕ ਇੱਥੇ ਸੂਰਜ ਦਿਖਾਈ ਨਹੀਂ ਦਿੰਦਾ। ਫਿਰ ਵੀ ਇੱਥੇ ਰਹਿਣ ਵਾਲੇ ਲਗਭਗ 6000 ਲੋਕ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਹਨ। ਇੱਥੇ ਅਤਿ ਆਧੁਨਿਕ ਜਲ ਅਤੇ ਸੀਵਰੇਜ ਪ੍ਰਣਾਲੀ ਹੈ। ਇੱਥੇ ਕਚਰਾ ਚੁੱਕਣ ਦੀ ਵੀ ਸੁਵਿਧਾ ਉਪਲਬਧ ਹੈ। ਇੱਥੇ 7 ਚਰਚ ਅਤੇ ਵੱਖ-ਵੱਖ ਸਕੂਲ ਹਨ। ਇੱਥੇ ਇੱਕ ਕਾਲਜ ਵੀ ਹੈ। ਇਸ ਆਧੁਨਿਕ ਪਰ ਆਈਸੋਲੇਟਡ ਸ਼ਹਿਰ ਵਿੱਚ ਫੋਨ, ਮੇਲ, ਰੇਡੀਓ ਅਤੇ ਨੈੱਟ ਦੀ ਸੁਵਿਧਾ ਵੀ ਉਪਲਬਧ ਹੈ। ਇੱਥੇ ਹੋਟਲ ਅਤੇ ਰੈਸਟੋਰੈਂਟ ਵੀ ਹਨ। ਇੱਥੋਂ ਦੇ ਮੂਲ ਨਿਵਾਸੀ ਅੱਜ ਵੀ ਵੇਲ ਅਤੇ ਸੀਲ ਦਾ ਸ਼ਿਕਾਰ ਕਰਦੇ ਹਨ। ਦੋਸਤੋ, ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। Thank you.